ਰਾਗ ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਹਰੀ ਕਰਿ ਕੈ ਨੀਵੁ ਖੁਦਾਈ, ਓਪਰ ਮੰਡਪ ਛਾਏ। ਮਾਰਕੰਡੇ ਤੋ ਕੋਧਕਾਈ, ਜਿਨ ਤ੍ਰਿਣ ਤਰ ਮੋਂਡ ਬੁਲਾਏ। ਹਮਰਾ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੈ, ਬਿਨਸ ਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕਹਿ ਰਿਓ ਕਰਤੇ, ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ। ਸਰਬ ਸੁਆਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾ ਪਇਓ ਧਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ। ਇਹ ਸ਼ਬਦ ਰਾਗ ਧਨਾਸਰੀ ਵਿੱਚ ਸਤਿਗੁਰ ਨਾਮਦੇਵ ਜੀ ਮਹਾਰਾਜ ਜੀ ਦਾ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1692 ਤੇ ਸੁਸ਼ੋਭਿਤ ਹੈ। ਸਤਿਗੁਰ ਨਾਮਦੇਵ ਜੀ ਸਮਝਾ ਰਹੇ ਹੈ ਕਿ ਦੁਨੀਆ ਤੇ ਜਿਨ੍ਹਾਂ ਨੇ ਮਹਿਲ ਬਾੜੀਆਂ ਬਣਾਈਆਂ, ਉਹ ਕੀ ਲੈ ਗਏ, ਕਿੱਥੇ ਹਨ ਅੱਜ ਉਹ ਤੇ ਕਿੱਥੇ ਹਨ ਮਹਿਲ ਬਾੜੀਆਂ? ਕਿਉਂਕਿ ਜਾਣਾ ਤਾਂ ਨਾਮ ਨੇ ਨਾਲ ਹੈ, ਪਰ ਅਸੀਂ ਤਾਂ ਦੁਨੀਆ ਦੇ ਉੱਤੇ ਆ ਕੇ ਇਹ ਸੋਚਦੇ ਹਾਂ ਕਿ ਪਤਾ ਨਹੀਂ ਕਿੰਨੀ ਕੁ ਦੇਰ ਸਾਡੀ ਜ਼ਿੰਦਗੀ ਹੈ। ਬੜੀਆਂ ਲੰਬੀਆਂ ਲੰਬੀਆਂ ਡੂੰਘੀਆਂ ਨੀਹਾਂ ਦੀ ਖੁਦਵਾਈ ਕਰਾਉਂਦੇ। ਪਰ ਉਹਨਾਂ ਨੇ ਜੋ ਜ਼ਿੰਦਗੀ ਦੇ ਵਿੱਚ ਦੱਸਿਆ ਹੈ ਕਿ ਇੱਥੋਂ ਸਿਰਫ ਤੇ ਸਿਰਫ ਪਰਮਾਤਮਾ ਦੇ ਨਾਮ ਦਾ ਨਾਲ ਖਜ਼ਾਨਾ ਲੈ ਕੇ ਜਾਣਾ ਹੈ, ਬਾਕੀ ਕੁਝ ਨਹੀਂ ਜਾ ਸਕਦਾ, ਕਿਉਂਕਿ ਇਹ ਸਵਾਸਾਂ ਦੀ ਪੂੰਜੀ ਹੈ ਹੀ ਨਾਮ ਦਾ ਸਿਮਰਨ ਕਰਨ ਲਈ ਹੈ। ਜੇਕਰ ਅਸੀਂ ਇਸ ਨੂੰ ਗਲਤ ਪਾਸੇ ਲਾ ਲਿਆ ਤੇ ਫਿਰ ਜਿਹੜਾ ਜੀਵਨ ਸਾਨੂੰ ਮਿਲਿਆ, ਇਸ ਦਾ ਮਕਸਦ ਜਿਹੜਾ ਅਧੂਰਾ ਰਹਿ ਜਾਣਾ। ਕਿਉਂਕਿ ਜੇਕਰ ਦੁਨੀਆ ਤੇ ਆਏ ਹੈ ਤਾਂ ਸਾਨੂੰ ਚਾਹੀਦਾ ਹੈ ਕਿ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਵਿੱਚ ਹੀ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਸਤਿਗੁਰ ਨਾਮਦੇਵ ਜੀ ਸਮਝਾ ਰਹੇ ਹੈ ਸ਼ਬਦ ਰਾਹੀਂ, ਗਹਰੀ ਕਰ ਕੈ ਨੀਵ ਖੁਦਾਈ ਉੱਪਰ ਮੰਡਪ ਛਾਏ। ਕਹਿੰਦੇ ਬਹੁਤ ਹੀ ਡੂੰਘੀਆਂ ਨੀਹਾਂ ਕਰਵਾ ਲਈਆਂ ਕਿ ਮਹਿਲ ਜਿਹੜਾ ਆ, ਜਿਹੜਾ ਅਸੀਂ ਮੰਡਪ ਬਣਾਉਣਾ, ਮਹਿਲ ਬਾੜੀਆਂ ਬਣਾਉਣੇ ਆ, ਉਹਨਾਂ ਦੀਆਂ ਨੀਹਾਂ ਦੀ ਅਸੀਂ ਖੁਦਵਾਈ ਬਹੁਤ ਡੂੰਘੀ ਕਰਾਉਂਦੇ ਹਾਂ ਤਾਂ ਕਿ ਸਾਲਾਂ ਬੱਧੀ ਇੱਥੇ ਲੰਘ ਜਾਣ, ਜਦੋਂ ਕਿ ਇੱਕ ਸਵਾਸ ਦਾ ਭਰੋਸਾ ਨਹੀਂ। ਕਿਉਂਕਿ ਜੇਕਰ ਸਵਾਸ ਦਾ ਭਰੋਸਾ ਹੁੰਦਾ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਲਿਖਣਾ ਨਹੀਂ ਸੀ, ਉੱਚੇ ਮੰਦਰ ਸਾਲ ਰਸੋਈ, ਏਕ ਘੜੀ ਫੁਨ ਰਹਿਣ ਨਾ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਜਿੰਨੇ ਵੀ ਉੱਚੇ ਮਹਿਲ ਬਾੜੀਆਂ ਬਣਾਏ ਆ, ਇਹਨਾਂ ਦਾ ਤਾਂ ਕੋਈ ਟਾਈਮ ਹੋ ਸਕਦਾ, ਪਰ ਤੇਰਾ ਤਾਂ ਬੰਦਾ ਟਾਈਮ ਦਾ ਨਹੀਂ ਪਤਾ। ਇੱਕ ਖਿੰਨ ਦੇ ਵਿੱਚ ਤੈਂ ਬਿਖਰ ਜਾਣਾ। ਪਾਣੀ ਦਾ ਬਲਬਲਾ ਹੈ। ਦੁਨੀਆ ਸੁਪਨੇ ਦੇ ਨਿਆਂ ਸਮਝ ਕੇ ਇੱਥੇ ਜ਼ਿੰਦਗੀ ਬਤੀਤ ਕਰ। ਜਿਹੜਾ ਸਵਾਸ ਆ ਰਿਹਾ ਉਸ ਦੇ ਨਾਮ ਦੇ ਲੇਖੇ ਦੇ ਵਿੱਚ ਲਾ ਦੇ, ਨਹੀਂ ਤਾਂ ਪਿੱਛੋਂ ਪਛਤਾਉਣਾ ਪੈਣਾ। ਫਿਰ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ। ਫਿਰ ਪਛਤਾ ਕੇ ਕੀ ਕਰੇਗਾ? ਫਿਰ ਤਾਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਹੈ। ਜਿਹੜਾ ਇਹੋ ਕੋਠਾ ਮਿਲਿਆ ਤੈਨੂੰ, ਇਹ ਸਵਾਸਾਂ ਦੀ ਪੂੰਜੀ ਇਹਦੇ ਵਿੱਚ ਦਿੱਤੀ ਹੈ। ਇਹ ਬਾਜਾ ਉਨੀ ਦੇਰ ਤੱਕ ਹੀ ਵੱਜਣਾ ਹੈ ਜਿੰਨੀ ਦੇਰ ਤੱਕ ਸਵਾਸ ਆ ਰਹੇ ਹੈ, ਨਹੀਂ ਤਾਂ ਬਾਬਾ ਬੋਲਤੇ ਥੇ ਕਹਾਂ ਗਏ। ਮਾਰਕੰਡੇ ਤੇ ਕੋ ਉਦਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਮਾਰਕੰਡੇ ਰਿਸ਼ੀ ਦੀ ਕਹਿੰਦੇ ਉਮਰ ਬਹੁਤ ਜ਼ਿਆਦਾ ਲੰਬੀ ਹੋਈ ਹੈ, ਪਰ ਉਸਨੇ ਮਕਾਨ ਹੀ ਨਹੀਂ ਬਣਾਇਆ ਜ਼ਿੰਦਗੀ ਦੇ ਵਿੱਚ। ਘਾਹ ਫੂਸ, ਤ੍ਰਿਣ ਮਤਲਬ ਜੰਗਲ ਦਾ ਕਿਣਕਾ ਤਿਣਕਾ ਜੋ ਵੀ ਹੈ, ਕੱਖਾਂ ਦੀ ਕੁੱਲੀ ਧਰ ਮੁੰਡ ਬੁਲਾਏ, ਸਿਰ ਤੇ ਕਹਿੰਦੇ ਕੱਖਾਂ ਦੀ ਕੁੱਲੀ ਸੀ ਉਹਦੇ, ਉਸ ਕੁੱਲੀ ਦੇ ਵਿੱਚ ਜ਼ਿੰਦਗੀ ਗੁਜ਼ਾਰੀ, ਬਹੁਤ ਲੰਬੀ ਆਰਜ਼ੂ ਹੋਈ ਹੈ। ਦੇਖੋ ਕਹਿੰਦੇ ਮਾਰਕੰਡੇ ਨੂੰ, ਜੇਕਰ ਮਾਰਕੰਡੇ ਤੋਂ ਅਸੀਂ ਸਬਕ ਸਿੱਖਣਾ ਤਾਂ ਇਹੋ ਹੀ ਹੈ ਕਿ ਜਿਹੜੇ ਅਸੀਂ ਮੰਡਪ ਬਣਾ ਰਹੇ ਹਾਂ, ਮਹਿਲ ਬਾੜੀਆਂ ਬਣਾ ਰਹੇ ਹਾਂ, ਸਾਡੇ ਨਾਲ ਨਹੀਂ ਜਾਣੇ, ਨਾਲ ਤਾਂ ਪਰਮਾਤਮਾ ਦਾ ਨਾਮ ਦਾ ਸਿਮਰਨ ਜਾਣਾ। ਪਰ ਅਸੀਂ ਜਿਹੜੇ ਇੱਥੇ ਦੁਨੀਆ ਦੇ ਕਸੁੰਭੜੇ ਦੇ ਵਿੱਚ ਪਏ ਹੋਏ ਹਾਂ, ਇਹ ਸਿਰਫ ਤੇ ਸਿਰਫ ਸਾਨੂੰ ਚਿੰਤਾ ਹੀ ਦਿੰਦਾ ਹੈ, ਫਿਕਰ ਹੀ ਦਿੰਦਾ ਹੈ, ਸੁੱਖ ਤਾਂ ਬਹੁਤ ਘੱਟ ਹੈ। ਤਨ ਦਾ ਸੁੱਖ ਹੈ, ਮਨ ਦੀ ਸ਼ਾਂਤੀ ਭੰਗ ਹੈ। ਸੋ ਮਨ ਦੀ ਤ੍ਰਿਪਤੀ ਜੇਕਰ ਨਹੀਂ ਹੈ ਸਾਡੀ, ਤਾਂ ਫਿਰ ਕਰਨਾ ਕੀ ਹੈ? ਫਿਰ ਤਾਂ ਚੰਗਾ ਹੈ ਕਿ ਸਾਧੂਆਂ ਦੀ ਸ਼ਰਨ ਲੈ ਕੇ, ਉਹਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਆਪਣੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਜਪ ਲਈਏ, ਤਾਂ ਕਿ ਦੁਨੀਆ ਤੇ ਆਪਣਾ ਜੀਵਨ ਸਫਲ ਕਰ ਜਾਈਏ।
ਪਛਤਾਉਂਦੇ ਲੋਕ ਕਹਿੰਦੇ ਉਮਰ ਜਦੋਂ ਬੀਤ ਜਾਂਦੀ ਹੈ ਫਿਰ ਪਛਤਾਵਾ ਹੈ, ਹਰ ਇੱਕ ਨੂੰ ਪਛਤਾਵਾ ਹੈ, ਕਿਉਂਕਿ ਬਾਲ ਅਵਸਥਾ ਖੇਡ ਗਵਾਈ, ਕਾਲਿਓਂ ਹੋ ਗਏ ਬੱਗੇ, ਕੀ ਮੂੰਹ ਲੈ ਕੇ ਜਾਵੇਂਗਾ ਤੂੰ ਧਰਮਰਾਜ ਦੇ ਅੱਗੇ। ਧਰਮਰਾਜ ਨੇ ਜੇ ਸਵਾਸਾਂ ਦੀ ਪੂੰਜੀ ਦਿੱਤੀ ਤਾਂ ਉਹਦੇ ਨਾਲ ਜਿਹੜੇ ਵਣਜ ਕਰਨੇ ਗਿਣ ਕੇ ਦਿੱਤੇ ਤੈਨੂੰ ਸਵਾਸ। ਇਸ ਸਰੀਰ ਦੇ ਬਟੂਏ ਦੇ ਵਿੱਚ, ਸਰੀਰ ਰੂਪੀ ਬਟੂਏ ਦੇ ਵਿੱਚ ਜਿਹੜੀ ਮਾਇਆ ਹੈ ਤੈਨੂੰ ਗਿਣ ਕੇ ਪਾਈ ਹੋਈ ਹੈ, ਇਹ ਰੋਜ਼ ਘਟ ਰਹੀ ਹੈ। ਇਸ ਕਰਕੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਆਪਣੇ ਸਵਾਸਾਂ ਦੀ ਪੂੰਜੀ ਨੂੰ ਲਾਈਏ ਤੇ ਮਾਰਕੰਡੇ ਰਿਸ਼ੀ ਤੋਂ ਅਸੀਂ ਸਿੱਖੀਏ ਕਿ ਐਡੀ ਲੰਬੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕੱਖਾਂ ਦੀ ਕੁੱਲੀ ਦੇ ਵਿੱਚ ਹੀ ਗੁਜ਼ਾਰਾ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਇੱਥੇ ਲੈ ਕੇ ਜਾਣਾ ਨਹੀਂ। ਹਮਰੋ ਕਰਤਾ ਰਾਮ ਸਨੇਹੀ, ਕਹਿੰਦੇ ਮੇਰਾ ਤਾਂ ਜੋ ਪਿਆਰਾ ਹੈ, ਜੋ ਮੇਰਾ ਮਿੱਤਰ ਹੈ, ਉਹ ਤਾਂ ਪਰਮਾਤਮਾ ਹੈ। ਪਰਮਾਤਮਾ ਦਾ ਜੋ ਸਿਮਰਨ ਕਰਦੇ ਉਹ ਜਾਂ ਮਿੱਤਰ ਹੈ। ਕਾਹੇ ਰੇ ਨਰ ਗਰਬ ਕਰਤ ਹੈ, ਬਿਨਸ ਜਾਏ ਝੂਠੀ ਦੇਹੀ। ਇਹਦਾ ਮਾਣ ਕਿਉਂ ਕਰਦਾ ਤੂੰ? ਇਹ ਜਿਹੜਾ ਮਿੱਟੀ ਦਾ ਤੇਰਾ ਸਰੀਰ ਹੈ, ਇਹਨੇ ਤਾਂ ਬਿਨਸ ਜਾਣਾ, ਇਹ ਰਹਿਣਾ ਨਹੀਂ ਹੈ। ਜੇ ਜਿਸ ਦਿਨ ਸਵਾਸਾਂ ਦੀ ਪੂੰਜੀ ਖਤਮ ਹੋਈ, ਇਹ ਮਿੱਟੀ ਬਣ ਜਾਣਾ, ਚਾਰੇ ਤੱਤ ਆਪਣੀ ਆਪਣੀ ਜਗ੍ਹਾ ਚਲ ਜਾਣੇ ਆ। ਸੋ ਜੇਕਰ ਤੈਨੂੰ ਇਸ ਦੇਹੀ ਦਾ ਮਾਣ ਹੈ, ਕਬੀਰਾ ਗਰਬ ਨਾ ਕੀਜੀਏ, ਦੇਹੀ ਦੇਖ ਸਰੰਗ, ਆਜ ਕੱਲ ਤੱਕ ਜਾਓਗੇ ਜਿਉ ਕੰਚ ਦੀ ਪੁੰਗ। ਜਿਵੇਂ ਕਹਿੰਦੇ ਸਰਪ ਕੁੰਜ ਲਾ ਕੇ ਅੱਗੇ ਲੰਘ ਜਾਂਦਾ, ਤੈਂ ਵੀ ਚੱਲ ਜਾਣਾ, ਇੰਨਾ ਕੀ ਤੇਰਾ ਕੰਮ ਹੈ। ਜਦੋਂ ਆਖਰੀ ਸਾਹ ਆਇਆ ਖਤਮ, ਇਹ ਸਰੀਰ ਜਿਹੜਾ ਚੱਕ ਕੇ ਜਲਾ ਦੇਣਾ ਜਾਂ ਦਬਾ ਦੇਣਾ, ਕਿਉਂਕਿ ਜੋ ਰੀਤੀ ਰਿਵਾਜ ਹੋਇਆ ਦੁਨੀਆ ਦਾ ਉਹਦੇ ਮੁਤਾਬਕ ਇਸ ਸਰੀਰ ਦਾ ਉਹਨਾਂ ਨੇ ਕਿਰਿਆ ਕਰਮ ਕਰ ਦੇਣਾ। ਸੋ ਕਬੀਰਾ ਗਰਵ ਨ ਕੀਜੀਏ, ਉੱਚਾ ਦੇਖ ਆਵਾਸ, ਆਜ ਕਾਲ ਭੂਏ ਲੇਟਣਾ, ਉੱਪਰ ਜੰਮੇ ਕਾਸ। ਕਹਿੰਦੇ ਤੈਂ ਤਾਂ ਥੱਲੇ ਜ਼ਮੀਨ ਤੇ ਲੇਟ ਜਾਣਾ, ਕਬਰ ਦੇ ਵਿੱਚ ਲੇਟ ਜਾਣਾ, ਤੇ ਤੇਰੀ ਕਬਰ ਦੇ ਉੱਤੇ ਘਾਹ ਉੱਗ ਪੈਣਾ। ਕਿਹੜੇ ਤੂੰ ਮਾਣ ਕਰਦਾ ਫਿਰਦਾ, ਕਿਹੜੇ ਮੰਡਪ ਮਾੜੀਆਂ ਦਾ ਮਾਣ ਕਰਦਾ ਫਿਰਦਾ ਕਿ ਮਹਿਲ ਬਣਾ ਲਿਆ, ਮੈਂ ਘਰ ਬਣਾ ਲਿਆ, ਮੈਂ ਆਹ ਕਰ ਲਿਆ। ਇਹ ਤਾਂ ਇੱਥੇ ਦੇ ਇੱਥੇ ਰਹਿ ਜਾਣਾ, ਤੇਰੇ ਨਾਲ ਨਹੀਂ ਜਾਣਾ। ਇਸੇ ਕਰਕੇ ਉਹਨਾਂ ਨੇ ਇਸ ਸਰੀਰ ਦਾ ਦੱਸਿਆ ਕਿ ਬਿਨਸਣਾ ਹੈ, ਇਸ ਝੂਠੀ ਦੇਹ ਨੇ ਤੇਰੇ ਨਾਲ ਨਹੀਂ ਜਾਣਾ, ਇੱਥੇ ਰਹਿ ਜਾਣੀ ਹੈ। ਨਾਲ ਤਾਂ ਤੇਰੇ ਜਿੰਦ ਦੇ ਜੋ ਪ੍ਰਮਾਤਮਾ ਦਾ ਸਿਮਰਨ ਕੀਤਾ ਉਹ ਨਹੀਂ ਜਾਣਾ। ਮੇਰੀ ਮੇਰੀ ਕੈਰੋ ਕਰਤੇ ਦਰਜੋਧਨ ਸੇ ਭਾਈ। ਕਹਿੰਦੇ ਜਿਹੜੇ ਦਰਜੋਧਨਾਂ ਦੇ ਭਾਈ ਸੀ ਉਹ ਇਹ ਕਰਦੇ ਸੀ ਕਿ ਦਰਜੋਧਨ ਬਹੁਤ ਵੱਡਾ ਬਲੀ ਹੈ। ਜਿਹੜੇ ਕੌਰਵ ਸੀਗੇ ਉਹ ਕਹਿੰਦੇ ਉਹਨਾਂ ਦੇ ਸਾਰੇ ਭਰਾ ਮੇਰੀ ਮੇਰੀ ਕਰਦੇ ਸੀ। ਕਹਿੰਦੇ ਸੀ ਪਾਂਡਵਾਂ ਦੀ ਜ਼ਮੀਨ ਹੀ ਹੈ ਨਹੀਂ, ਪਾਂਡਵ ਹੱਕਦਾਰ ਹੀ ਹੈ ਨਹੀਂ, ਇਹ ਤਾਂ ਸਾਰਾ ਰਾਜ ਹੀ ਸਾਡਾ ਹੈ, ਪਾਂਡਵਾਂ ਲਈ ਹੈ ਹੀ ਕੁਛ ਨਹੀਂ ਹੈ। ਸੋ ਦੁਰਯੋਧਨ ਨੂੰ ਇੰਨਾ ਮਾਣ ਸੀਗਾ ਕਿ ਮੈਂ ਬਹੁਤ ਵੱਡਾ ਬਲੀ ਹਾਂ। ਕਿੱਥੇ ਗਿਆ? ਕਹਿੰਦੇ 12 ਜੋਜਨ ਛਤਰ ਚੱਲੇ, ਥਾਂ ਦੇਹੀ ਗਿਰਜਨ ਖਾਈ। ਕੁਰਕਸ਼ੇਤਰ ਦੇ ਵਿੱਚ ਜਦੋਂ ਕਹਿੰਦੇ ਜੰਗ ਹੋਇਆ, 12 ਜੋਜਨ, ਇੱਕ ਜੋਜਨ 4 ਕੋਹ ਦਾ ਹੁੰਦਾ, 48 ਕੋਹ ਤੱਕ ਕਹਿੰਦੇ ਉਹਨਾਂ ਦੀ ਫੌਜ ਦਾ ਖਲਾਰਾ ਸੀਗਾ। ਪਰ ਕੁਰਕਸ਼ੇਤਰ ਦੇ ਰਣ ਦੇ ਵਿੱਚ ਜਿਹੜੀਆਂ ਲਾਸ਼ਾਂ ਸੀਗੀਆਂ, ਉਹਨਾਂ ਨੂੰ ਚੱਕਣ ਵਾਲਾ ਵੀ ਕੋਈ ਨਹੀਂ ਸੀ। ਉਹ ਕਹਿੰਦੇ ਗਿਰਜਨ ਖਾਧੀਆਂ, ਜਿਹੜੇ ਮੇਰੀ ਮੇਰੀ ਕਰਦੇ ਸੀ, ਹੈ ਨਹੀਂ ਇੱਥੇ ਪਾਂਡਵਾਂ ਦਾ ਕੁਛ, ਇਹ ਸਾਰਾ ਰਾਜ ਹੀ ਸਾਡਾ ਹੈ। ਕਿੱਥੇ ਗਿਆ ਕੁਰਕਸ਼ੇਤਰ ਦੇ ਵਿੱਚ ਜਦੋਂ ਯੁੱਧ ਹੋਇਆ, ਖਤਮ ਹੋ ਗਿਆ ਸਾਰਾ ਕੁਛ। ਸਰਬ ਸੁਆਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਹਿੰਦੇ ਰਾਵਣ ਦਾ ਰਾਜ ਵਿੱਚੋਂ ਕਹਿੰਦੇ ਉਹਦੀ ਸੋਨੇ ਦੀ ਲੰਕਾ ਸੀ, ਆਪ ਉਹਦਾ ਰਾਜ ਸੀਗਾ, ਸੋਨੇ ਦੀ ਲੰਕਾ ਕਿੱਥੇ ਗਈ? ਕਹਾਂ ਭਇਓ ਦਰ ਬਾਂਧੇ ਹਾਥੀ ਖਿੰਨ ਮੈਂ ਪਈ ਪਰਾਈ। ਇੱਕ ਛਿਨ ਲੱਗਾ ਕਹਿੰਦੇ ਹਾਥੀ ਵੀ ਦਰਾਂ ਤੇ ਬੱਝੇ ਹੋਏ ਸੀ, ਫੌਜ ਵੀ ਬੜੀ ਸੀ, ਘੋੜੇ ਵੀ ਬੜੇ ਸੀ, ਹੈਵਰ ਗੈਵਰ ਬਹੁਤ ਸੀਗਾ, ਪਰ ਜਦੋਂ ਖਿਸਕਿਆ, ਸਵਾਸਾਂ ਦੀ ਪੂੰਜੀ ਖਤਮ ਹੋਈ, ਹਾਰ ਗਿਆ, ਤਾਂ ਕਿਸੇ ਕੰਮ ਕੋਈ ਚੀਜ਼ ਨਹੀਂ ਆਈ, ਸਭ ਕੁਝ ਪਰਾਇਆ ਹੋ ਗਿਆ। ਉਹ ਹੀ ਥਾਕਾ ਤੇਜ਼ ਉੜਿਆ ਮਨ ਪੰਖੀ, ਘਰ ਆਂਗਣ ਨਾ ਸਖਾਈ। ਬੇਣੀ ਕਹੇ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਰਨ ਤੋਂ ਬਾਅਦ ਮੁਕਤੀ ਕਿੱਥੋਂ ਹੋਣੀ? ਜਦੋਂ ਸਰੀਰ ਦੇ ਵਿੱਚੋਂ ਕਹਿੰਦੇ ਤੇਜ ਉੱਡ ਗਿਆ, ਤਾਂ ਵਿਹੜੇ ਵਿੱਚ ਵੀ ਕੋਈ ਰੱਖਣਾ ਨਹੀਂ ਚਾਹੁੰਦਾ, ਕਿਉਂਕਿ ਉੱਚੇ ਮੰਦਰ ਸਾਲ ਰਸੋਈ, ਇੱਕ ਘੜੀ ਫਨ ਰਹਿਣ ਨਾ ਹੋਈ, ਇੱਕ ਘੜੀ ਵੀ ਨਹੀਂ ਕੋਈ ਰੱਖਦਾ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਰਾਮ ਨਾਮ ਤੋਂ ਬਿਨਾਂ ਬਾਜੀ ਹਾਰ ਜਾਂਦਾ ਬੰਦਾ। ਸਿਮਰਨ ਜਿਹੜਾ ਹੈ ਇਸ ਜਨਮ ਦਾ ਮੇਨ ਮਕਸਦ ਹੀ ਦੁਨੀਆ ਤੇ ਆਉਣ ਦਾ ਹੈ ਕਿ ਸਿਮਰਨ ਕਰਦੇ ਕਰਦੇ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਹੋਏ ਆਤਮਾ ਤੇ ਪਰਮਾਤਮਾ ਦਾ ਮੇਲ ਹੋ ਜਾਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਹੋ ਜਾਵੇ, ਵਿਸ਼ੇ ਵਿਕਾਰਾਂ ਦਾ ਨਾਸ਼ ਹੋ ਜਾਵੇ। ਨਹੀਂ ਤਾਂ ਬੜੇ ਬੜੇ ਇਹੋ ਜਿਹੇ ਬਲੀ ਚਲੇ ਗਏ, ਦੁਰਯੋਧਨ ਚਲੇ ਗਿਆ, ਰਾਵਣ ਚਲੇ ਗਿਆ, ਐਗਜ਼ਾਮਪਲਾਂ ਦੇ ਰਹੇ ਹੋ, ਤੇ ਫਿਰ ਅਸੀਂ ਕਾਹਦਾ ਮਾਣ ਕਰਦੇ ਹਾਂ? ਮਾਟੀ ਕੇ ਪੁਤਲਾ ਕੈਸੇ ਨਚਤ ਹੈ, ਦੇਖੇ ਸੁਨੇ ਬੋਲੇ ਦੌਰੇ ਫਿਰਤ ਹੈ, ਜਬ ਕੁਛ ਪਾਇਆ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਇਹ ਤਾਂ ਖਿਸਕਣਾ ਸਭ ਕੁਛ, ਪਰ ਜਦੋਂ ਤੇਰੇ ਕੋਲ ਦੁਨੀਆ ਦੀ ਪਦਾਰਥ ਚਲ ਜਾਂਦੇ ਹੈ, ਇਹ ਦੁਨੀਆ ਦੀ ਮਾਇਆ ਖਿਸਕ ਜਾਂਦੀ ਹੈ, ਫਿਰ ਤੂੰ ਰੋਂਦਾ ਜਿਸ ਨੇ ਤੇਰਾ ਸਾਥ ਵੀ ਨਹੀਂ ਦੇਣਾ, ਉਸ ਕੰਮ ਲਈ ਰੋ ਰਿਹਾ ਤੂੰ, ਤੇਰੇ ਕੰਮ ਤਾਂ ਆਉਣਾ ਨਹੀਂ। ਸੋ ਤਨ ਦੇ ਲਈ, ਸੁੱਖਾਂ ਦੇ ਲਈ ਤੂੰ ਜੋ ਵੀ ਕੁਛ ਕਰ ਰਿਹਾ, ਇਹ ਸਿਰਫ ਤਨ ਦੇ ਸੁੱਖ ਹੈ। ਅਸਲੀ ਜਿਹੜਾ ਮਨ ਨੇ ਆਨੰਦ ਦੇ ਵਿੱਚ ਜਾਣਾ, ਉਹ ਨਾਮ ਦੇ ਨਾਲ ਜਾਣਾ। ਜੇਕਰ ਮਨ ਜਿਹੜਾ ਹੈ ਉਹਨੂੰ ਜਿੱਤ ਲਵੇਂਗਾ ਤਾਂ ਦੁਨੀਆ ਜਿੱਤੀ ਜਾਣੀ ਹੈ, ਨਹੀਂ ਤਾਂ ਮਨ ਤੋਂ ਹਾਰ ਗਿਆ ਤੇ ਚਾਹੇ ਦੁਨੀਆ ਸਾਰੀ ਜਿੱਤ ਲਈ, ਤੂੰ ਬਾਜੀ ਜੀਵਨ ਦੀ ਹਾਰ ਕੇ ਜਾਵੇਂਗਾ। ਸੋ ਇਸ ਕਰਕੇ ਮਹਿਲ ਵਾੜੀਆਂ ਜਿੰਨੇ ਮਰਜ਼ੀ ਬਣਾ ਲਈਏ, ਉਹ ਕੰਮ ਨਹੀਂ ਸਾਡੇ ਆਉਣੇ। ਕੰਮ ਤਾਂ ਸੱਚ ਦਾ ਮਾਰਗ ਨਾ ਆਉਣਾ। ਸੱਚ ਦੇ ਮਾਰਗ ਤੇ ਚੱਲਾਂਗੇ ਤਾਂ ਦੁਨੀਆ ਦੇ ਉੱਤੇ ਉਸਤਤ ਹੋਵੇਗੀ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਨ੍ਹਾਂ ਨੇ ਸੱਚ ਦੇ ਮਾਰਗ ਨੂੰ ਅਪਣਾਇਆ, ਉਹਨਾਂ ਦਾ ਦੁਨੀਆ ਤੇ ਨਾਮ ਰਹਿੰਦਾ ਹੈ। ਤੇ ਜਿਨ੍ਹਾਂ ਨੇ ਦੁਨੀਆ ਦੇ ਪਦਾਰਥਾਂ ਨੂੰ ਇਕੱਠਾ ਕੀਤਾ, ਉਹ ਜਾਂਦੀ ਬਾਜੀ ਜੀਵਨ ਦੀ ਬਾਜੀ ਹਾਰ ਜਾਂਦੇ ਆ ਤੇ ਦੁਨੀਆ ਜਿਹੜਾ ਨਾਮ ਜਿਹੜਾ ਹੈ ਉਹ ਕਦੀ ਵੀ ਨਹੀਂ ਲੈਂਦੀ। ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਦਰਵਾਸਾ ਇੱਕ ਰਿਸ਼ੀ ਹੋਇਆ, ਜੋ ਕਹਾਣੀ ਹੈ ਦੱਸੀ ਗਈ ਵੇਦਾਂ ਦੇ ਵਿੱਚ ਕਿ ਜਾਦਵਾਂ ਦੇ ਨਿਆਣਿਆਂ ਨੇ ਇਕੱਠੇ ਹੋ ਕੇ ਉਹਨੂੰ ਮਜ਼ਾਕ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਲੋਹੇ ਦੀ ਬਾਟੀ ਰੱਖ ਕੇ ਬੱਚੇ ਦੇ ਪੇਟ ਤੇ ਉਸ ਰਿਸ਼ੀ ਨੂੰ ਪੁੱਛਣ ਚਲੇ ਗਏ ਕਿ ਕੀ ਹੋਵੇਗਾ ਇਸ ਨੂੰ, ਕਿਸ ਨੂੰ ਜਨਮ ਦੇਵੇਗਾ ਇਹ? ਤੇ ਦਰਵਾਸਾ ਰਿਸ਼ੀ ਨੂੰ ਉਹ ਮਜ਼ਾਕ ਕਰ ਰਹੇ ਸੀ, ਪਰ ਉਹਨਾਂ ਅੱਗਿਓਂ ਕਹਿੰਦੇ ਫਲ ਹੀ ਇਹੋ ਜਿਹਾ ਦੇ ਦਿੱਤਾ, ਕਹਿੰਦੇ ਉਹ ਜੰਮੂਗਾ ਜਿਹੜਾ ਜਾਦਵਾਂ ਦੇ ਕੁੱਲ ਦਾ ਨਾਸ਼ ਕਰੂਗਾ। ਜਾਦਵਾਂ ਦੇ ਮੁੰਡਿਆਂ ਨੂੰ ਫਿਕਰ ਲੱਗ ਗਿਆ ਵੀ ਹੁਣ ਕੀ ਕਰੀਏ, ਇਹ ਤਾਂ ਰਿਸ਼ੀ ਨੇ ਸ਼ਰਾਪ ਦੇ ਦਿੱਤਾ। ਉਸ ਬਾਟੀ ਨੂੰ ਕਹਿੰਦੇ ਪੱਥਰ ਤੇ ਘਸਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਬਾਟੀ ਖਤਮ ਹੋ ਜਾਵੇ। ਘਸਾਉਂਦੇ ਘਸਾਉਂਦੇ ਜਦੋਂ ਬਹੁਤ ਥੋੜਾ ਜਿਹਾ ਰਹਿ ਗਿਆ ਲੋਹਾ, ਉਹ ਚੱਕ ਕੇ ਸਮੁੰਦਰ ਸੁੱਟਤਾ, ਨਦੀ ਸੁੱਟਤਾ। ਉਹ ਜਿਹੜਾ ਲੋਹਾ ਸੀ ਉਹ ਮੱਛੀ ਨੇ ਖਾ ਲਿਆ। ਔਰ ਜਦੋਂ ਮੱਛੀ ਸ਼ਿਕਾਰੀ ਨੇ ਫੜੀ, ਉਸ ਨੂੰ ਕੱਟਿਆ, ਉਹ ਜਿਹੜਾ ਲੋਹਾ ਸੀ ਉਸਨੇ ਆਪਣੇ ਤੀਰਾਂ ਦੇ ਅੱਗੇ ਲਾ ਲਿਆ। ਔਰ ਜਿੱਥੇ ਇਹੋ ਪੱਥਰ ਤੇ ਘਸਾਇਆ ਸੀ ਲੋਹੇ ਨੂੰ, ਉੱਥੇ ਘਾਹ ਫੂਸ ਜੋ ਉੱਗਿਆ। ਜਦੋਂ ਜਾਦਵਾਂ ਦੇ ਮੁੰਡਿਆਂ ਨੇ ਸ਼ਰਾਬ ਪੀ ਕੇ ਉੱਥੇ ਐਸਾ ਲੜਾਈ ਹੋਈ ਕਿ ਉਹ ਸਾਰਾ ਹੀ ਜੰਗਲ ਪੱਟਦੇ ਪੱਟਦੇ ਆਪਸ ਵਿੱਚ ਲੜ ਕੇ ਮਰ ਗਏ। ਔਰ ਇੱਕ ਦਿਨ ਕਹਿੰਦੇ, ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਜਾਦਵਾਂ ਦੇ ਵਿੱਚੋਂ ਹੋਏ ਆ, ਉਹ ਘੁੰਮਦੇ ਘੁੰਮਦੇ ਉੱਥੇ ਆਏ ਔਰ ਉਹਨਾਂ ਨੇ ਆਰਾਮ ਕਰਨ ਦੀ ਕੋਸ਼ਿਸ਼ ਕੀਤੀ। ਆਰਾਮ ਕਰਦਿਆਂ ਕਰਦਿਆਂ ਉਹਨੇ ਲੱਤ ਦੂਸਰੀ ਲੱਤ ਉੱਤੇ ਲੱਤ ਦੇ ਰੱਖੀ, ਤਾਂ ਪੈਰ ਦੇ ਵਿੱਚ ਜੋ ਉਹਨਾਂ ਦੇ ਐਸਾ ਚਮਕ ਸੀ ਕਿ ਸ਼ਿਕਾਰੀ ਨੂੰ ਲੱਗਾ ਕਿ ਹਿਰਨ ਦੀ ਅੱਖ ਹੈ। ਜਿਹੜਾ ਤੀਰ ਬਚਦਾ ਸੀ ਸ਼ਿਕਾਰੀ ਦੇ ਕੋਲ, ਉਹਨੇ ਐਸਾ ਨਿਸ਼ਾਨਾ ਮਾਰਿਆ ਕਿ ਕ੍ਰਿਸ਼ਨ ਜੀ ਪੂਰੇ ਹੋ ਗਏ। ਸੋ ਜਿਹੜਾ ਦਰਵਾਸਾ ਰਿਸ਼ੀ ਨੇ ਸ਼ਰਾਪ ਦਿੱਤਾ ਸੀ, ਉਹ ਪੂਰਨ ਹੋ ਗਿਆ ਕਿ ਜਾਦਵਾਂ ਦੀ ਕੁੱਲ ਦਾ ਨਾਸ਼ ਕਰਨ ਵਾਲਾ। ਸੋ ਸ਼ਿਕਾਰੀ ਜਿਹੜਾ ਸੀ, ਉਸਨੇ ਜਦੋਂ ਨੇੜੇ ਆ ਕੇ ਦੇਖਿਆ ਤਾਂ ਬੜਾ ਉਸ ਨੂੰ ਮਾਯੂਸੀ ਹੋਈ, ਤੜਪਿਆ, ਪਰ ਨਹੀਂ, ਕੁਛ ਨਹੀਂ ਬਣ ਸਕਦਾ ਸੀ, ਕਿਉਂਕਿ ਇਹ ਤਾਂ ਇੱਕ ਖਿੰਨ ਦੇ ਵਿੱਚ ਜਾਣਾ ਹੈ। ਕੋਈ ਵੀ ਦੁਨੀਆ ਤੇ ਆਇਆ, ਬ੍ਰਹਮਾ ਵਿਸ਼ਨੂੰ ਮਹੇਸ਼ ਸਭ ਗਏ ਦੁਨੀਆ ਤੋਂ, ਸਭ ਨੇ ਜਾਣਾ ਹੈ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ। ਕਹਿੰਦੇ ਪਰਮਾਤਮਾ ਤੇਰੀ ਕਿਰਪਾ ਹੋਈ, ਤੂੰ ਦਇਆ ਕੀਤੀ ਇਸ ਨਾਮਦੇਵ ਦੇ ਉੱਪਰ, ਜਿਸ ਨੇ ਤੇਰਾ ਗੁਣਗਾਨ ਕਰਕੇ ਜੀਵਨ ਦੇ ਮਾਰਗ ਨੂੰ ਸਫਲ ਕਰ ਲਿਆ। ਕਿਉਂਕਿ ਨਿਮਤ ਨਾਮਦੇਉ ਦੁੱਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹ ਸਦਾ ਲਈ ਅਮਰ ਹੋ ਗਏ, ਉਹਨਾਂ ਦਾ ਜਨਮ ਮਰਨ ਜਿਹੜਾ ਕੱਟਿਆ ਗਿਆ। ਸੋ ਸਤਿਗੁਰੂ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਸਾਨੂੰ ਜੀਵਨ ਨੂੰ ਸਿੱਖਿਆ ਮਿਲਦੀ ਹੈ ਕਿ ਜਿਹੜੀ ਪਦਾਰਥਾਂ ਦੀ ਮੋਹ ਹੈ, ਇਹਨੂੰ ਛੱਡ ਦੇਈਏ। ਅਸਲੀ ਪਿਆਰ ਜਿਹੜਾ ਹੈ ਉਹ ਪਰਮਾਤਮਾ ਦੇ ਪ੍ਰੀਤ ਦੇ ਨਾਲ, ਜਿਹੜੀ ਪ੍ਰੀਤ ਹੈ ਪਰਮਾਤਮਾ ਦੇ ਨਾਲ ਲਾਈਏ, ਕਿਉਂਕਿ ਇਹ ਜਿਹੜੀ ਸੱਚੀ ਪ੍ਰੀਤ ਹੈ ਪਰਮਾਤਮਾ ਦੇ ਨਾਲ ਲਾਵਾਂਗੇ ਤਾਂ ਜੀਵਨ ਜਿਹੜਾ ਸਫਲ ਹੋ ਜਾਏਗਾ, ਨਹੀਂ ਤਾਂ ਦੁਨੀਆ ਦੇ ਨਾਲ ਪ੍ਰੀਤ ਲਾਈ ਇਹੋ ਜੀਵਨ ਦੇ ਮਕਸਦ ਨੂੰ, ਜੀਵਨ ਦੀ ਬਾਜੀ ਨੂੰ ਹਾਰ ਕੇ ਚੱਲ ਜਾਵਾਂਗੇ। ਕਿਉਂਕਿ ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਤੁਮ ਸੇ ਜੋਰ ਅਵਰ ਸੰਗ ਤੋਰੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਇਸੇ ਕਰਕੇ ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਕਿ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਸੋ ਐਸੀ ਪ੍ਰੀਤ ਕੇ ਕਹਿੰਦੇ ਜੇ ਤੂੰ ਗਿਰਵਰ ਹੈ ਤਾਂ ਮੈਂ ਮੋਰ ਬਣਾ, ਜੇ ਤੂੰ ਚੰਦ ਹੈ ਤਾਂ ਮੈਂ ਚਕੋਰ ਬਣਾ। ਸੱਚੀ ਪ੍ਰੀਤ ਪਰਮਾਤਮਾ ਦੇ ਨਾਲ, ਇਸ਼ਕ ਹੈ ਪਰਮਾਤਮਾ ਦੇ ਨਾਲ। ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਲਾਈ, ਉਹ ਦੁਨੀਆ ਤੋਂ ਜਿੱਥੇ ਅਮਰ ਹੋ ਕੇ ਗਏ, ਉਹ ਜੀਵਨ ਦੇ ਵਿੱਚ ਸਦਾ ਆਨੰਦਿਤ ਰਹੇ। ਸੋ ਮੇਰੀ ਮੇਰੀ ਜਿਹੜੀ ਛੱਡਣੀ ਪੈਣੀ ਹੈ। ਜਿਹੜੇ ਲੋਕ ਮੈਂ ਮੇਰੀ ਦੇ ਵਿੱਚ ਹੈ, ਉਹ ਜੀਵਨ ਦੀ ਬਾਜੀ ਹਾਰ ਜਾਂਦੇ ਹੈ। ਸੋ ਸਤਿਗੁਰੂ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਇਹ ਮੋਹ ਮਾਇਆ ਦੇ ਚੱਕਰ ਤੋਂ ਦੂਰ ਹੋ ਜਾਈਏ, ਕਿਉਂਕਿ ਮੋਹ ਮਾਇਆ ਦਾ ਚੱਕਰ ਜਿਹੜਾ ਹੈ ਇਹ ਸਾਨੂੰ ਜੀਵਨ ਦੇ ਰਸਤੇ ਤੋਂ ਭਟਕਾਉਂਦਾ ਹੈ, ਸੱਚ ਦੇ ਮਾਰਗ ਤੋਂ ਦੂਰ ਕਰਦਾ ਹੈ। ਕਿਉਂਕਿ ਇਹ ਜਿਹੜਾ ਸੰਸਾਰ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਨੂੰ ਕੁਸੁੰਬੜੇ ਦੇ ਨਾਲ ਤੋਲਿਆ ਹੈ। ਜੈਸਾ ਰੰਗ ਕੁਸੰਬ ਕਾ ਤੈਸਾ ਇਹ ਸੰਸਾਰ। ਇਹ ਦੁਨੀਆ ਦਾ ਰੰਗ ਝੂਠਾ ਹੈ, ਦੁਨੀਆ ਦਾ ਪਿਆਰ ਝੂਠਾ ਹੈ, ਇੱਥੋਂ ਨਾਲ ਨਹੀਂ ਜਾਂਦਾ ਕੋਈ ਵੀ। ਰਿਸ਼ਤੇ ਨਾਤੇ ਸਭ ਸਵਾਰਥਾਂ ਦੇ ਹੈ, ਅਸਲੀ ਰਿਸ਼ਤਾ ਜਿਹੜਾ ਪਰਮਾਤਮਾ ਦੇ ਨਾਮ ਦਾ ਅਸਲੀ ਰਿਸ਼ਤਾ ਹੀ ਹੈ। ਸੋ ਇਹਦੇ ਨਾਲ ਪ੍ਰੀਤ ਲਾਈਏ। ਇਹ ਸ਼ਬਦ ਨੂੰ ਪੜ੍ਹਦਿਆਂ ਉਚਾਰਦਿਆਂ ਬਹੁਤ ਸਾਰੀਆਂ ਭੁੱਲਾਂ ਹੋਈਆਂ ਹੋਣਗੀਆਂ, ਗਲਤੀਆਂ ਹੋਈਆਂ ਹੋਣਗੀਆਂ। ਸਤਿਗੁਰ ਆਪ ਜਾਣੀ ਜਾਣ।
ਉਹਨਾਂ ਦੇ ਚਰਨਾਂ 'ਚ ਬੇਨਤੀ, ਅਰਦਾਸ ਅਰਜ਼ੋਈ ਹੈ ਕਿ ਗਲਤੀਆਂ ਨੂੰ ਮਾਫ ਕਰਦੇ ਹੋਏ, ਅਵਗੁਣਾਂ ਨੂੰ ਨਾ ਚਿਤਾਰਦੇ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਕਿਰਪਾ ਕਰੋ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਤਾਕਤ ਦਿਓ, ਬੁੱਧੀ ਦਿਓ ਅਤੇ ਸ਼ੁੱਧ ਬੁੱਧੀ ਬਖਸ਼ੋ, ਜਿਹਦੇ ਨਾਲ ਮੱਤ ਜਿਹੜੀ ਹੈ ਉਹ ਉੱਚੀ ਹੋਵੇ, ਮਨ ਨੀਵਾਂ ਹੋਵੇ। ਆਪ ਤੁਸੀਂ ਮੱਤ ਪੱਤ ਦੇ ਰਾਖੇ। ਸੋ ਸਤਿਗੁਰੂ ਕਿਰਪਾ ਕਰਨ, ਆਪਣਾ ਨਾਮ ਜਪਾਉਣ, ਤਾਂ ਕਿ ਦੁਨੀਆ ਦੀ ਮੋਹ ਮਾਇਆ ਜਿਹੜੀ ਹੈ ਇਸ ਤੋਂ ਸਵਾਸਾਂ ਦੀ ਪੂੰਜੀ ਰਹਿੰਦੇ ਰਹਿੰਦੇ ਦੂਰ ਹੋ ਜਾਈਏ ਤੇ ਉਸ ਨਾਮ ਦੇ ਵਿੱਚ ਰੰਗੇ ਜਾਈਏ। ਇਹ ਅਰਦਾਸ ਅਰਜ਼ੋਈ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।